ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਹੈਰੋ ਦਿਖਾ ਰਹੇ ਹਾਂ ਤੁਹਾਨੂੰ ਗਿਆਰਾਂ ਗਿਆਰਾਂ ਦੀ ਬਾਈ ਡਿਸਕ ਹੈਰੋ, ਹੈਵੀ ਡਿਊਟੀ ਦੇ ਵਿੱਚ ਆ। ਹਾਈਡ੍ਰੋਲਿਕ ਮਾਡਲ ਆ ਆਪਣਾ, J H four model ਆ ਜੀ ਇਹ। ਇਹਦੇ ਵਿੱਚ ਜਿਹੜਾ ਮੇਨ ਆਪਾਂ ਕਹਿ ਦਈਏ ਵੀ ਟਿਊਬ ਲੱਗੀ ਆ, ਹੈਵੀ ਡਿਊਟੀ ਲੱਗੀ ਆ, ਪਚਾਨਵੇਂ ਟੂ ਛਿਆਨਵੇਂ ਕੇਜੀ ਦੇ ਲਮਸਮ ਹੋ ਜਾਂਦੀ ਹੈਗੀ। ਜਿਹੜੀ ਇਹਦੇ ਵਿੱਚ ਡਿਸਕਾਂ ਲੱਗੀਆਂ ਨੇ ਆਪਾਂ ਓਰੀਜਨਲ ਡਬਲ ਗੈਂਡਾ ਲੱਗੀ ਆ। ਆਪਾਂ ਕਹਿ ਦਈਏ ਵੀ ਮੁੱਢ ਤੋਂ ਹੀ ਫੇਮਸ ਨੇ ਤਾਂ ਹਨਾ ਕੰਪਨੀ ਤਵਿਆਂ ਦੇ ਵਿੱਚ। ਬਾਕੀ ਇੱਕ ਦੋ ਬ੍ਰਾਂਡ ਹੋਰ ਆਉਂਦੇ ਆ, ਤੁਸੀਂ ਉਵੇਂ ਪਾਉਣੇ ਉਹ ਪਵਾ ਸਕਦੇ ਹੋਗੇ। ਵਿੱਚ ਇਹਦੇ ਆ ਆਪਣੇ ਕਪਲੀਨਾਂ ਆ ਜਾਂਦੀਆਂ ਨੇ, ਸੋਹਣੀਆਂ ਨਵੇਂ ਡਿਜ਼ਾਈਨ ਦੇ ਵਿੱਚ ਨੇਗੀਆਂ, ਮਿੱਟੀ ਵਗੈਰਾ ਨਹੀਂ ਖੜਦੀ। ਤੇ ਸਾਈਡ ਤੇ ਆਪਾਂ ਮੰਜੇ ਦਿੱਤੇ ਹੈਗੇ, ਜੇ ਤੁਸੀਂ ਵੇਟ ਰੱਖਣਾ ਤਾਂ ਰੱਖ ਸਕਦੇ ਹੋ, ਵੈਸੇ ਰੱਖਣ ਦੀ ਜ਼ਰੂਰਤ ਨਹੀਂ, ਜਾਂ ਕੁਝ ਵੀ ਤੁਹਾਨੂੰ ਇੱਕ ਸਪੇਸ ਮਿਲ ਜਾਂਦੀ ਆ, ਕੁਝ ਵੀ ਸਮਾਨ ਲੈ ਕੇ ਜਾਣਾ ਲੈ ਜਾ ਸਕਦੇ ਹੋ। ਫਰੰਟ ਹਿੱਚ ਦੀ ਗੱਲ ਕਰੀਏ, ਐਡਜਸਟੇਬਲ ਆ, ਖਾਲੀ 'ਚ ਰੱਖਣਾ ਟਾਇਰ ਖਾਲੀ ਤੋਂ ਬਾਹਰ ਕਰਨਾ ਹਨਾ, ਤੁਹਾਡੇ ਤੇ ਡਿਪੈਂਡ ਆ। ਇੱਕ ਦੂਜੀ ਗੱਲ ਆ ਵੀ ਆਪਣੀ ਹਿੱਚ ਨਾ ਲੰਮੀ ਹੁੰਦੀ ਹੈਗੀ, ਵੀ ਜਦੋਂ ਤੁਸੀਂ ਕਟਾਈ ਕਰਦੇ ਹੋ ਟਾਇਰ ਜ਼ਿਆਦਾ ਨਹੀਂ ਨਾਲ ਲੱਗਦਾ। ਬਾਕੀ A to Z ਸਾਰਾ ਲੇਜ਼ਰ ਕਟਿੰਗ ਮਟੀਰੀਅਲ ਲੱਗਦਾ ਆਪਣਾ। ਪਾਈਪਾਂ ਆਰ ਟੂ ਡਬਲ ਲੇਅਰ ਨੇ J C B ਵਾਲੀਆਂ, ਹਾਈਡ੍ਰੋਲਿਕ ਦੇ ਵਿੱਚ ਡਬਲ ਸੀਲਾਂ ਹੁੰਦੀਆਂ ਨੇ, ਸਪੈਸ਼ਲੀ ਤਿਆਰ ਕੀਤਾ ਹੋਇਆ ਆਪਣਾ ਜੈਕ ਆ ਇਹ। ਤੇ ਬੈਰਿੰਗ ਦੀ ਗੱਲ ਕਰੀਏ ਆਪਾਂ, ਡਬਲ ਬੈਰਿੰਗ ਹੋ ਜਾਂਦੇ ਆ ਇਹ ਆਪਣੇ ਨੌਂ ਨੰਬਰ ਦੇ ਬੈਰਿੰਗ, ਰਾਜਕੋਟ ਦੇ ਫਰੈਸ਼ ਬੈਰਿੰਗ ਹੁੰਦੇ ਆ ਇਹਦੇ ਵਿੱਚ, ਠੀਕ ਹੈ ਜੀ। ਇੱਕ ਤਵਾ ਬਾਹਰ ਆ ਜਾਂਦਾ ਉਹ ਸਾਈਡ ਵਾਲਾ ਜੀ, ਟਾਇਰ ਹਵਾ ਵਾਲੇ ਆ ਜਾਂਦੇ ਆ, ਟਾਇਰ ਵੀ ਨਾਲ ਹੀ ਚੱਕੇ ਜਾਂਦੇ ਆ ਜੈਕ ਦੇ। ਤੇ ਰਿਫਲੈਕਟਰ ਆ ਗਏ ਸਾਈਡਾਂ ਤੇ ਜੀ, ਵੇਟ ਰੱਖਣ ਲਈ ਇੱਕ ਸਪੇਸ ਆਪਾਂ ਪਿੱਛੇ ਵੀ ਬਣਾ ਰਹੇ ਹਾਂਗੇ। ਆਹ ਤਵਾ ਤੁਸੀਂ ਚੈੱਕ ਕਰ ਲਓ ਵੀ ਖੂੰਜੇ 'ਚ ਵਧੀਆ ਲੱਗਦੀਆਂ ਨੇ ਫਿਰ ਇਹ, ਤੇ ਹੱਬ ਨਹੀਂ ਲੱਗਦੀ ਵੱਟ ਦੇ ਵਿੱਚ, ਸੇਫ ਰਹਿੰਦੀ ਆ, ਠੀਕ ਹੈ ਜੀ। ਬਾਕੀ ਦੂਜੀ ਗੱਲ ਆ ਵੀਰੋ, ਆਪਣੀ ਸਪੇਸ ਨਹੀਂ ਰੱਖੀ ਸੈਂਟਰ ਦੇ ਵਿੱਚ, ਇਹਦੇ ਨਾਲ ਹੋਰ ਵੀ ਸਮੂਥ ਚੱਲਦਾ ਟਰੈਕਟਰ, ਰੈਲੀਆਂ ਚੱਲਦੀਆਂ ਤਵੀਆਂ। ਤੇ ਇੱਕ ਇਹਦੀ ਹਾਈਟ ਜ਼ਿਆਦਾ ਫਰੇਮ ਦੀ, ਦੂਰ ਵੇਲੇ ਭਰਦੀ ਨਹੀਂ ਹੈਗੀ ਮਿੱਟੀ। ਆ ਆਪਾਂ ਕਹਿ ਦਈਏ ਵੀ ਹਰੇਕ ਇਹ ਪਿਛਲੇ ਸੀਜ਼ਨ ਆਪਣਾ ਕੁਛ ਡਿਫਰੈਂਟ ਸੀ ਫਰਮਾ, ਜਿਵੇਂ ਆਮ ਹਰੇਕ ਹੈਰੋ ਬਣਦੀ ਆ ਹਨਾ, time to time time to time ਆਪਾਂ ਚੇਂਜ ਕਰਦੇ ਆ, ਅਪਡੇਟ ਕਰਦੇ ਆ, ਇਨੋਵੇਸ਼ਨਾਂ ਕਰਦੇ ਆ, ਇੰਪਲੀਮੈਂਟਸ। ਮੈਂ ਹਰ ਵੀਡੀਓ 'ਚ ਗੱਲ ਕਰਦਾ ਹੁੰਦਾ, ਫੀਲਡ 'ਚ ਜਾ ਕੇ ਚੈੱਕ ਕਰਦੇ ਆ, ਨਵੇਂ ਤੋਂ ਨਵਾਂ ਸੁਧਾਰ ਕਰਦੇ ਆ। ਬਹੁਤ ਸੋਹਣੀ ਹੈਰੋ ਬਣੀ ਆ। ਆਪਾਂ ਕਹਿ ਦਈਏ ਵੀ ਜੇ ਕੋਈ ਅਠਾਰਾਂ ਲੈਣਾ ਉਹਦਾ ਤਾਂ ਆਪਾਂ ਵੀਹ ਰਿਕਮੈਂਡ ਕਰਦੇ ਆ, ਵੀਹ ਦਿੰਨੇ ਵੀ ਆਂਗੇ ਹਨਾ। ਵਧੀਆ ਰੈਲੀਆਂ ਚੱਲਦੀਆਂ ਨੇਗੀਆਂ, ਵੱਧ ਹੀ ਲਓ ਆਪਣੀਆਂ ਦੋ ਹੈਰੋਆਂ। ਤੇ ਪ੍ਰਾਈਸ ਵੀ ਰੀਜ਼ਨੇਬਲ ਜਿਹਾ ਰੱਖਿਆ ਆਪਣਾ, ਜਿਹੜਾ ਕਰੰਟ ਅੱਜ ਦਾ ਪ੍ਰਾਈਸ ਆ ਇਹਦਾ ਇੱਕ ਲੱਖ ਪੈਂਤੀ ਹਜ਼ਾਰ ਆ। ਜੇ ਜੈਕ ਦੇ ਵਿੱਚ ਇੱਕ ਕੰਟਰੋਲਰ ਆਉਂਦਾ ਵੀ ਤੁਹਾਨੂੰ ਕਿੱਲੀ ਪਾਉਣ ਦੀ ਲੋੜ ਨਹੀਂ ਪੈਂਦੀ, ਆਹ ਵਾਲੀ ਇੱਥੇ ਕੰਟਰੋਲਰ ਲੱਗ ਜਾਂਦਾ, ਜੇ ਉਹ ਲਵਾਉਣਾ ਤਾਂ ਤਿੰਨ ਕੁ ਹਜ਼ਾਰ ਰੁਪਏ ਉਹਦਾ ਐਡ ਹੋ ਜਾਂਦਾ ਗਾ। ਇੱਕ ਲੱਖ ਅਠੱਤੀ ਹਜ਼ਾਰ ਦੀਆਂ ਟੌਪ ਮਾਡਲ ਬਾਈ ਤਵੀਆਂ, ਜਿਹੜਾ ਅੱਜ ਦਾ ਪ੍ਰਾਈਸ ਆ, ਠੀਕ ਹੈ ਜੀ। ਵੈਲਡਿੰਗ ਦੀ ਹੋ ਗਈ, ਸਫਾਈ ਦੀ ਗੱਲ ਕਰੀਏ ਤਾਂ ਬਹੁਤ ਸੋਹਣਾ ਸੈੱਟ ਬਣਾਇਆ ਹੋਇਆ, ਰੀਝਨਾ ਬਣਾਇਆ ਹੋਇਆ ਸੈੱਟ ਆ। ਤੇ ਕਾਲ ਕਰ ਲਿਓ, ਬਾਕੀ ਹੋਰ ਜਾਣਕਾਰੀ ਲੈਣੀ ਆ ਤੁਸੀਂ ਕਰ ਸਕਦੇ ਹੋ, ਕਾਲ ਕਰਕੇ ਜਾਣਕਾਰੀ ਲੈ ਲਿਓ। ਵੀਡੀਓ ਨੂੰ ਸ਼ੇਅਰ ਕਰਿਓ ਤੇ ਲੋਕੇਸ਼ਨ ਆਪਣੀ ਬਰਨਾਲਾ ਸ਼ਹਿਰ ਦੇ ਵਿੱਚ ਕਚਹਿਰੀ ਰੋਡ ਤੇ, ਵਿਜ਼ਿਟ ਕਰਨਾ ਵਿਜ਼ਿਟ ਕਰ ਲਿਓ, ਠੀਕ ਹੈ ਜੀ। ਧੰਨਵਾਦ ਜੀ। ਕਿਵੇਂ ਲੱਗੀਆਂ ਕਮੈਂਟ ਬਾਕਸ ਵਿੱਚ ਸਾਨੂੰ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ, ਰੱਬ ਰਾਖਾ।